ਔਰ ਤੁਹਾਨੂੰ ਜ਼ਿਲ੍ਹਾ ਮੋਹਾਲੀ ਦੇ ਪਿੰਡ ਸਿਸਵਾਂ ਦਿਖਾ ਰਹੇ ਹਾਂ, ਜਿੱਥੇ ਕਿ ਸਿਸਵਾਂ ਦੇ ਵਿੱਚ ਵਹਿੰਦੀ ਇੱਕ ਨਦੀ ਦੀ ਸਫਾਈ ਲਈ ਜਲ ਸਰੋਤ ਵਿਭਾਗ ਨੇ ਮਸ਼ੀਨਾਂ ਭੇਜੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਸ ਨਦੀ ਦੇ ਵਿੱਚ ਕਾਫੀ ਕਬਾੜ, ਸਰਕੰਡਾ, ਕਾਫੀ ਘਾਹ ਫੂਸ ਜਮ੍ਹਾਂ ਹੋ ਗਿਆ ਸੀ, ਬਿਲਕੁਲ ਨਦੀ ਦਾ ਪਾਣੀ ਕ੍ਰਾਸ ਨਹੀਂ ਹੁੰਦਾ ਸੀ, ਜਿਸ ਨੂੰ ਲੈ ਕੇ ਕਾਫੀ ਪਾਣੀ ਦੱਸਿਆ ਜਾ ਰਿਹਾ ਕਿ ਪਿੰਡ ਦੇ ਨਜ਼ਦੀਕ ਬਣੀਆਂ ਬਿਲਡਿੰਗਾਂ ਜਾਂ ਘਰਾਂ ਦੇ ਵਿੱਚ ਵੜਨ ਦਾ ਵੀ ਖਤਰਾ ਸੀ, ਜਿਸ ਨੂੰ ਲੈ ਕੇ ਪਿੰਡ ਦੀ ਪੰਚਾਇਤ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ ਚਿੱਠੀਆਂ ਜੋ ਕਿ ਪੰਜਾਬ ਸਰਕਾਰ ਜਲ ਸਰੋਤ ਵਿਭਾਗ ਨੂੰ ਲਿਖਿਆ ਕਿ ਸਾਡੀ ਇਸ ਨਦੀ ਦੀ ਸਫਾਈ ਕੀਤੀ ਜਾਵੇ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਜਲ ਸਰੋਤ ਵਿਭਾਗ ਵੱਲੋਂ ਜੋ ਹੁਣ ਮਸ਼ੀਨਾਂ ਰਾਹੀਂ ਇਸ ਨਦੀ ਦੀ ਸਫਾਈ ਕੀਤੀ ਜਾ ਰਹੀ ਹੈ। ਖਬਰ ਤੁਹਾਨੂੰ ਸਿਸਵਾਂ ਦੇ ਨਦੀ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਬਿਲਕੁਲ ਸਿਸਵਾਂ ਡੈਮ ਦੇ ਨਜ਼ਦੀਕ ਇਹ ਨਦੀ ਵਹਿੰਦੀ ਹੈ ਤੇ ਪਿੰਡ ਦੀ ਪੰਚਾਇਤ ਵੱਲੋਂ ਦੱਸਿਆ ਗਿਆ ਕਿ ਜਦੋਂ ਤੋਂ ਡੈਮ ਬਣਿਆ ਤਾਂ ਉਸ ਤੋਂ ਬਾਅਦ ਕਦੇ ਸਫਾਈ ਨਹੀਂ ਕੀਤੀ ਗਈ ਸੀ ਇਸ ਨਦੀ ਦੀ, ਪਰ ਹੁਣ ਜਲ ਸਰੋਤ ਵਿਭਾਗ ਵੱਲੋਂ ਮਸ਼ੀਨਾਂ ਰਾਹੀਂ ਤੁਸੀਂ ਦੇਖੋ ਕਿ ਇਸ ਨਦੀ ਦੇ ਵਹਾਅ ਲਈ ਇਸ ਨਦੀ ਨੂੰ ਚੌੜਾ ਵੀ ਕੀਤਾ ਜਾ ਰਿਹਾ। ਦੂਜੇ ਪਾਸੇ ਵਿੱਚ ਜੋ ਸਰਕੰਡਾ ਜਾਂ ਕੋਈ ਹੋਰ ਵੀ ਕਬਾੜ ਜਮ੍ਹਾਂ ਹੋਇਆ ਸੀ ਉਸ ਨੂੰ ਪਾਸੇ ਕੀਤਾ ਜਾ ਰਿਹਾ। ਤਸਵੀਰਾਂ ਦੇਖੋ, ਸਫਾਈ ਦੇ ਨਾਲ ਨਾਲ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਸਿਸਵਾਂ ਡੈਮ ਤੋਂ ਜੋ ਪਾਣੀ ਕੁਝ ਲੀਕ ਹੁੰਦਾ ਹੈ, ਛੱਡਿਆ ਜਾਂਦਾ, ਉਸਦਾ ਪਾਣੀ ਇਸ ਨਦੀ ਵਿੱਚ ਆਉਂਦਾ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਕਈ ਵਾਰ ਓਵਰਫਲੋ ਵੀ ਹੋ ਜਾਂਦਾ ਹੈ ਡ- ਸਿਸਵਾਂ ਡੈਮ, ਜਿਵੇਂ ਬਰਸਾਤਾਂ ਬਹੁਤ ਜ਼ਿਆਦਾ ਪੈਂਦੀਆਂ ਨੇ ਕਈ ਵਾਰ, ਤਾਂ ਉਸ ਪਾਣੀ ਨੂੰ ਕੱਢਿਆ ਜਾਂਦਾ ਇਸ ਨਦੀ ਰਾਹੀਂ, ਤਾਂ ਇਸ ਨਦੀ ਦਾ ਜਿਹੜਾ ਵਹਾਅ ਸੀ ਉਹ ਰੁਕ ਜਾਂਦਾ ਸੀ ਪਾਣੀ, ਜਿਸ ਕਾਰਨ ਕਾਫੀ ਵੱਡਾ ਨੁਕਸਾਨ ਹੋਣ ਦਾ ਖਤਰਾ ਸੀ। ਕਾਫੀ ਜਿਹੜੇ ਇਸ ਤਰੀਕੇ ਦੇ ਸੱਪ ਜਾਂ ਹੋਰ ਜਾਨਵਰ ਵੀ ਜਿਹੜੇ ਅ, ਲੋਕਾਂ ਦੇ ਘਰਾਂ ਵਿੱਚ ਵੜਦੇ ਸੀ, ਜਿਸ ਨੂੰ ਲੈ ਕੇ ਇਸ ਨਦੀ ਨੂੰ ਬਿਲਕੁਲ ਹੁਣ ਸਾਫ਼ ਕੀਤਾ ਜਾ ਰਿਹਾ ਹੈ। ਇਸ ਮੌਕੇ ਪਿੰਡ ਦੇ ਸਰਪੰਚ ਤੇ ਹੋਰ ਮੋਹਤਬਰ ਬੰਦਿਆਂ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ। ਸਰਪੰਚ ਸਾਹਿਬ, ਜਿਹੜਾ ਇਹ ਕਾਫੀ ਦੇਰ ਤੋਂ ਤੁਹਾਡੀ ਨਦੀ ਜਿਹੜੀ ਅ, ਲਗਾਤਾਰ ਬਲੌਕ ਹੋਈ ਹੋਈ ਸੀ, ਸਰਕੰਡਾ ਸੀ, ਇਸ ਦੇ ਵਿੱਚ ਪਾਣੀ ਬੜਾ ਮੁਸ਼ਕਲ ਨਾਲ ਨਿਕਲਦਾ, ਪਿੰਡ ਦੇ ਵਿੱਚ ਵੀ ਪਾਣੀ ਵੜਦਾ ਸੀ। ਤਾਂ ਸਰ, ਇਹ ਜਲ ਸਰੋਤ ਵਿਭਾਗ ਵੱਲੋਂ ਜੇਸੀ ਮਸ਼ੀਨਾਂ ਤੇ ਹੋਰ ਮਸ਼ੀਨਾਂ ਭੇਜੀਆਂ ਗਈਆਂ, ਸਾਫ਼ ਕਰਵਾਇਆ ਜਾ ਰਿਹਾ। ਕਿਵੇਂ ਦੇ ਜਿਹੜੇ ਇਸ ਤਰੀਕੇ ਦੇ ਨਾਲ ਜਿਹੜਾ ਨਦੀ ਨੂੰ ਸਾਫ਼ ਹੁਣ ਤੁਸੀਂ ਦੇਖ ਰਹੇ ਹੋ, ਤਾਂ ਕਿਵੇਂ ਦੀ ਕਾਰਵਾਈ ਕੀਤੀ ਜਾ ਰਹੀ?
ਦੇਖੋ, ਬ- ਬਹੁਤ ਵਧੀਆ ਇਹ ਕਦਮ ਹੈ ਪੰਜਾਬ ਸਰਕਾਰ ਦਾ, ਜਲ ਸਰੋਤ ਵਿਭਾਗ ਦਾ ਜੀ।
ਹੂੰ।
ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਉੱਨੀ ਸੌ ਨੱਬੇ ਵਿੱਚ ਇਹ ਡੈਮ ਬਣਿਆ ਸੀ, ਉਸ ਤੋਂ ਲੈ ਕੇ ਅੱਜ ਤੱਕ ਇਸ ਨਦੀ ਦੀ ਕਦੀ ਸਫਾਈ ਨਹੀਂ ਹੋਈ ਸੀ।
ਹਾਂਜੀ। ਹਾਂਜੀ।
ਤਾਂ ਸਾਡੀ ਰਿਕੁਐਸਟ ਨੂੰ ਉਹਨਾਂ ਨੇ ਮੰਨਦਿਆਂ ਹੋਇਆਂ ਪਹਿਲ ਦੇ ਆਧਾਰ ਤੇ ਮਸ਼ੀਨ ਇੱਥੇ ਭੇਜ ਕੇ ਤਾਂ ਪੂਰੀ ਨਦੀ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਹੈ ਜੀ।
ਹੂੰ। ਕਿੰਨਾ ਕੁ ਮੁਸ਼ਕਲ ਸੀ ਜਦੋਂ ਨਦੀ ਦਾ ਪਾਣੀ ਆਉਂਦਾ ਸੀ, ਲੋਕਾਂ 'ਚ ਦੱਸਿਆ ਡਰ ਦਾ ਮਾਹੌਲ ਬਣ ਜਾਂਦਾ ਸੀ, ਪਿੰਡ 'ਚ ਪਾਣੀ ਵੜ ਜਾਂਦਾ ਸੀ।
ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ ਔਖਾ ਸੀ। ਸਾਡੇ ਸਕੂਲ ਦੇ ਬੱਚੇ ਇੱਧਰ ਨਦੀ ਪਾਰ, ਸਾਡੇ ਇੱਧਰ ਹਰੀਜਨ ਮਹੱਲੇ ਵਿੱਚ ਤੋਂ ਉਹ ਬੱਚੇ ਜਾਂਦੇ ਸੀ, ਉਹਨਾਂ ਦੇ ਕੱਪੜੇ ਲਿਬੜ ਜਾਂਦੇ ਸੀ, ਤਾਂ ਲੋਕਾਂ ਨੂੰ ਬੂਟ ਵਗੈਰਾ ਖੋਲ੍ਹ ਕੇ ਜਾਣਾ ਪੈਂਦਾ ਸੀ, ਕਿਉਂਕਿ ਉਹ ਪਾਣੀ ਇੰਨਾ ਆਉਂਦਾ ਸੀ ਡੈਮ ਦਾ, ਜਾਂ ਪਾਣੀ ਛੱਡ ਦਿੰਦੇ ਜੀ।
ਹੂੰ। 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 ਅੱਛਾ, ਅੰਦਰ ਜਿਹੜੀ ਪੁਲੀ ਲਗਾਈ ਉਹਦੇ ਉੱਪਰੋਂ ਪਾਣੀ ਨਿਕਲਦਾ ਸੀ ਹੈਂ?
ਬਿਲਕੁਲ ਜੀ, ਬਿਲਕੁਲ। ਇਹ ਪੁਲੀ ਥੋੜ੍ਹੀ ਨੀਵੀਂ ਲੱਗ ਚੁੱਕੀ ਹੈ।
ਹੂੰ।
ਹੁਣ ਅਸੀਂ ਦੇਖਾਂਗੇ ਇਹਨੂੰ, ਜਾਂ ਤਾਂ ਇਹਨੂੰ ਪੁਲੀ ਨੂੰ ਉੱਚੀ ਕਰਕੇ ਲਾਉਂਗੇ ਜੀ, ਜਾਂ ਫਿਰ ਇਹਦੇ ਨਾਲ ਨਾਲ ਆਪਾਂ ਕੋਈ ਨਾਲਾ ਬਣਾਉਂਗੇ ਜਿਹੜਾ ਪਾਣੀ ਨਦੀ ਦੇ ਵਿੱਚ ਚਲੇ ਜਾਵੇ।
ਹੂੰ। ਹੂੰ। ਕਿੰਨਾ ਕੁ ਹੁਣ ਸੌਖਾ ਲੱਗਦਾ ਕਿ ਪਾਣੀ ਸੌਖਾ ਨਿਕਲ ਜਾਏਗਾ ਨਦੀ ਦਾ?
ਬਿਲਕੁਲ ਤੁਹਾਡੇ ਸਾਹਮਣੇ ਹੈ ਜੀ, ਆਹ ਦੇਖ ਲਓ ਹੁਣ ਤੁਸੀਂ, ਹੁਣ ਆਹ ਰਸਤਾ ਬਣ ਗਿਆ ਪਾਣੀ ਦਾ।
ਹੂੰ। ਹਾਂ।
ਨਹੀਂ ਪਹਿਲਾਂ ਇੰਨਾ ਬੁਰਾ, ਆਹ ਉੱਧਰ ਏਰੀਆ ਦਿਖਾਓ ਜੀ ਇੱਧਰਲਾ, ਇਹ ਪਹਿਲਾਂ ਇਹ ਹਾਲ ਸੀ, ਹੁਣ ਇਹ ਰਸਤਾ ਬਣ ਗਿਆ, ਹੁਣ ਪਾਣੀ ਤਾਂ ਆਟੋਮੈਟਿਕ ਹੀ ਜਾਏਗਾ ਜੀ ਨਦੀ ਵਿੱਚ।
ਹੂੰ। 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 ਤਾਂ ਪੰਚ ਸਾਹਿਬ, ਕੀ ਕਹੋਗੇ ਕਿ ਜਿਹੜਾ ਅੱਜ ਮਸ਼ੀਨਾਂ ਨਾਲ ਸਾਫ਼ ਕਰਿਆ ਜਾ ਰਿਹਾ ਨਦੀ ਨੂੰ, ਤਾਂ ਕਿੰਨਾ ਕੁ ਸੌਖਾ ਹੋ ਗਿਆ ਨਦੀ ਦੇ ਪਾਣੀ ਨਿਕਲਣਾ ਹੁਣ?
ਬਹੁਤ ਸੌਖਾ ਹੋ ਗਿਆ ਜੀ। ਪਹਿਲਾਂ ਜਿੱਕਣਾ ਹੁਣ ਪਾਣੀ ਉੱਪਰ ਨੂੰ ਪੁਲੀ ਦੇ ਉੱਪਰ ਨੂੰ ਕਰੋਸ ਕਰਕੇ ਆਉਂਦਾ ਤਾ, ਹੁਣ ਮਤਲਬ ਕਿ ਐਨ ਸਾਫ਼ ਸਫਾਈ ਹੋ ਗਈ ਤਾਂ ਪ੍ਰੋਪਰ ਜਿੱਕਣਾ ਬੱਚੇ ਬੁੱਚੇ ਜਾ ਸਕਦੇ ਬਾਹਰ।
ਹੂੰ ਸਕੂਲ ਦੇ ਵੀ ਜਾਂਦੇ ਸੀ ਜਿਹੜੇ ਹਨ, ਉਹਨਾਂ ਨੂੰ ਨਿਕਲਣਾ ਮੁਸ਼ਕਲ ਸਕੂਲ ਦੇ ਬੱਚਿਆਂ ਨੂੰ।
ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਮੁਸ਼ਕਿਲ ਦਾ ਹੁਣ ਵਧੀਆ ਹੋ ਗਿਆ ਜੀ।
ਪਰ ਲੱਗਦਾ ਕਿ ਪਹਿ- ਪਹਿਲਾ ਪਿੰਡ ਜਿਹੜਾ ਤੁਹਾਡਾ ਨ- ਨਦੀਆਂ ਸਾਫ਼ ਹੋ ਰਹੀਆਂ ਮੇਰੇ ਖਿਆਲ ਇਲਾਕੇ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਲੰਬੜਦਾਰ ਜੀ, ਕਿਵੇਂ ਦੇਖਦੇ ਹੋ? ਦੱਸਿਆ ਕਿ ਉੱਨੀ ਸੌ ਨੱਬੇ ਬਾਨਵੇਂ ਤੋਂ ਪਹਿਲੀ ਵਾਰ ਹੋਇਆ ਕਿ ਜਿਹੜੀ ਤੁਹਾਡੀ ਨਦੀਆਂ ਸਾਫ਼ ਕੀਤੀਆਂ ਜਾ ਰਹੀਆਂ ਜਲ ਸਰੋਤ ਵਿਭਾਗ ਵੱਲੋਂ, ਤਾਂ ਕਾਫੀ ਮੁਸ਼ਕਲ ਹੋ ਗਿਆ ਸੀ ਪਾਣੀ ਨਿਕਲਣਾ ਵੀ, ਜੇ ਕਾਫੀ ਸਰਕੰਡਾ ਖੜਿਆ ਸੀ, ਤਾਂ ਕਿੰਨਾ ਕੁ ਹੁਣ ਸੌਖਾ ਹੋ ਜਾਏਗਾ ਨਦੀਆਂ ਜਦੋਂ ਪਾਣੀ ਆਉਂਦਾ?
ਬਹੁਤ ਵਧੀਆ ਕੰਮ ਕਰਿਆ ਜੀ ਪੰਜਾਬ ਸਰਕਾਰ ਨੇ।
ਹੂੰ
ਬਹੁਤ ਵਧੀਆ, ਬੱਚਿਆਂ ਵਾਸਤੇ ਬਹੁਤ ਸਹੂਲਤ ਹੋ ਗਈ ਜੀ। ਜਿਸ ਤਰ੍ਹਾਂ ਪਾਣੀ ਵਿੱਚ ਜ਼ਿਆਦਾ ਆਉਂਦਾ ਤਾ, ਪੁਲੀ ਦੇ ਉੱਪਰ ਪਾਣੀ ਟੱਪਦਾ ਤਾ, ਉਹਦੇ ਵਾਸਤੇ ਬਹੁਤ ਵਧੀਆ ਹੋ ਗਿਆ ਜੀ, ਸਫਾਈ ਹੋ ਗਈ ਨਦੀ।
ਹੂੰ ਹੂੰ ਹੂੰ।
ਬਹੁਤ ਚੰਗਾ ਜੀ, ਬਹੁਤ ਧੰਨਵਾਦ ਪੰਜਾਬ ਸਰਕਾਰ ਦਾ ਜੀ।